ਪਤੀ ਪਤਨੀ ਦੇ ਘਰੇਲੂ ਕਲੇਸ਼ ਦੇ ਚਲਦਿਆਂ ਪਤਨੀ ਨੇ ਵੱਡਾ ਕਾਰਾ ਕਰ ਦਿੱਤਾ, ਜਿਸ ਤੋਂ ਬਾਅਦ ਹਰ ਕੋਈ ਪਰੇਸ਼ਾਨ ਹੈ ਕਿ ਅੱਜ ਦੇ ਪਰਿਵਾਰਾਂ ਦੇ ਵਿੱਚ ਇਹ ਚੱਲ ਕੀ ਰਿਹਾ ਹੈ। ਗੁਰਦਾਸਪੁਰ ਦੇ ਕਸਬਾ ਬਟਾਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਘਰੇਲੂ ਕਲੇਸ਼ ਦੇ ਚਲਦਿਆਂ ਪਤਨੀ ਨੇ ਜ਼ਹਿਰੀਲੀ ਚੀਜ਼ ਨਿਗਲੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਉਸ ਨੂੰ ਹਸਪਤਾਲ ਲੈ ਗਏ, ਜਿੱਥੇ ਉਸ ਦੀ ਮੌਤ ਹੋ ਗਈ। ਤਾਂ ਘਟਨਾ ਤੋਂ ਬਾਅਦ ਸੁਖਵਿੰਦਰ ਕੌਰ ਦੇ ਪੇਕੇ ਪਰਿਵਾਰ ਦੇ ਵੱਲੋਂ ਆਪਣੇ ਹੀ ਜਵਾਈ ਤੇ ਆਪਣੀ ਧੀ ਨੂੰ ਮਾਰਨ ਦੇ ਦੋਸ਼ ਲਗਾਏ ਗਏ ਨੇ।
ਜੀ ਰਗਾ ਜੋ ਹਜੇ ਮੌਕਾ ਵੇਖਿਆ ਜਾ ਸਕਦਾ, ਜ਼ਬਰਦਸਤੀ ਸੂਆ ਪਰੇਡ ਵੀ ਹੋਇਆ, ਗਲੇ 'ਚ ਖੂਨ ਵਗਣ ਡਿਆ। ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ, ਸਾਡੇ ਜਵਾਈ ਨੇ ਕੀਤਾ, ਬਾਕੀ ਕੋਈ ਜੇ ਆਖੇ ਨਜਾਇਜ਼ ਅਸੀਂ ਹੋਰ ਕਿਸੇ।
ਕੈਪਟਨ ਸਿੰਘ ਜਿਹੜੇ ਉਹ ਤੁਹਾਡੇ ਜਵਾਈ ਨੇ?
ਜਵਾਈ ਹੈ। ਜੋ ਕਾਰਾ ਕੀਤਾ ਇਹਨੇ ਕਰ ਕਰਾ ਕੇ ਤੇ ਬੋਰੀ 'ਚ ਪਾ ਕੇ ਤੇ ਹਸਪੀਟਲ ਜਾਂਦਾ ਦਿਓਲ ਮਰੀ ਨੂੰ ਲੈ ਕੇ ਆਏ।
ਮਰੀ ਨੂੰ ਲੈ ਕੇ।
ਸੋ
ਜੇ ਬਾਕੀ ਵੀਡੀਓ ਬਣ ਸਕਦੀ ਤੇ ਇਹ ਕਿਉਂ ਨਹੀਂ ਬਣ ਸਕਦੀ?
ਕਿੰਨੇ?
13 ਸਾਲ ਹੋ ਗਏ ਜੀ।
13 ਸਾਲ ਹੋ ਗਏ।
ਹਾਂਜੀ, ਪਰ ਵਿੱਚੋਂ ਹੀ ਇਹਨਾਂ ਦੀ ਤਕਰੀਬਨ ਬਣੀ ਨਹੀਂ ਗਈ।
ਬਣੀ ਨਹੀਂ।
ਆਹ।
ਕਿੰਨੇ ਬੱਚੇ ਆ ਲੜਕੀ ਦੇ?
ਦੋ ਬੱਚੇ ਆ।
ਦੋ ਬੱਚੇ ਆ, ਠੀਕ ਹੈ।
ਤੇ ਜਦੋਂ ਇਹਨੇ ਬਾਹਰੋਂ ਆਉਣਾ ਸੀ, ਇਹਦੇ ਵਾਰਨਿੰਗ ਚੈਲੰਜ ਇਹ ਸੀ ਕਿ ਮੈਨੂੰ ਆ ਲੈਣ ਦਿਓ, 2-3 ਦਿਨਾਂ 'ਚ ਮੈਂ ਤਾਰੇ ਦਿਖਾ ਦਾਂਗਾ ਮੈਂ ਕੀ ਆ ਤੇ ਇਹ ਕੀ ਆ।
ਹਾਂਜੀ, ਨਹੀਂ, ਤਾਰੇ ਦਿੱਤੀ ਗਈ ਹੈ ਘਰ 'ਚ ਲੜਕੀ ਨੂੰ ਦਿੱਤੀ ਗਈ ਹੈ।
ਘਰ 'ਚ ਕੁੜੀ ਨੂੰ ਸਾਡੀ ਨੂੰ। ਹਾਂਜੀ। ਤੇ ਨਹੀਂ ਹੋਇਆ ਤੇ ਨਹੀਂ ਹੋਈ, ਦੱਸਿਆ ਤਾਂ ਨਹੀਂ, ਜਦੋਂ ਹੋਇਆ ਹੀ ਨਹੀਂ ਤਾਂ ਕਿੱਦਾਂ ਹੀ ਕਹਿ ਦਈਏ। ਆ ਅਸਲੀ ਵੇਖਿਆ, ਅੱਖੀ ਵੇਖ ਲਓ ਤੁਸੀਂ, ਵੇਖੋ ਜਾ ਕੇ ਮੌਕਾ ਵੇਖੋ।
ਠੀਕ ਹੈ।
ਦੋ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਨੇ, ਚੈੱਕ ਕਰੋ, ਖੂਨ ਵਗਣ ਡਿਆ ਤੇ ਟੀਕਾ ਲੱਗਾ ਉੱਥੇ ਜ਼ਹਿਰ ਦਾ ਜੀ।
ਨਹੀਂ, ਇੱਕ ਪਾਸੇ ਦੂਸਰੇ ਪਾਸੇ ਜਿਹੜਾ ਲੱਗ ਰਿਹਾ ਤੁਹਾਨੂੰ ਸ਼ੱਕ ਆ ਕਿ ਕੋਈ ਚੀਜ਼ ਇੰਜੈਕਸ਼ਨ ਦਿੱਤਾ ਗਿਆ।
ਹੁਣ ਵੇਖੀ ਨਾ ਲਾ। ਹਾਂ, ਚੀਜ਼ ਲਾਈ ਅੱਗੇ, ਟੀਕਾ ਲੱਗਾ ਗਿਆ ਜੀ, ਕੋਈ ਦਿੱਤਾ ਨਹੀਂ ਗਿਆ। ਇਹ ਇੱਕ ਚੱਲਿਆ ਪੂਰਾ ਬਾਕਸ ਵੀ ਚੱਲੀ ਆ, ਕੰਨ ਖਾਦੇ ਧੌਣ ਚ ਵੇਖੋ ਜਾ ਕੇ ਮੌਕਾ ਦੇਖੋ, ਸਾਰੀ ਸੰਗਤ ਆਈ ਆ, ਵੇਖੋ ਕੋਈ ਉਹਲਾ ਥੋੜਾ।
ਜਿਵੇਂ ਇਸ ਵੇਲੇ ਅਸੀਂ ਲੜਕੀ ਗੁਰਦਾਸਪੁਰ,
ਇਹ ਲੈ ਕੇ ਗਏ ਦਿਓਲ ਇੱਥੇ ਗੁਰਦਾਸਪੁਰ।
ਹਾਂਜੀ,
ਹਾਂਜੀ ਹਾਂ।
ਗੁਰਦਾਸਪੁਰ ਦੀ ਤੇ ਉਦੋਂ ਲੜਕੀ ਦੀ ਹਾਲਤ ਕਿਸ ਤਰ੍ਹਾਂ ਦੀ ਸੀ ਉੱਥੇ?
ਕੱਖ ਵੀ ਨਹੀਂ ਤੇ ਉਹ ਤਾਂ ਲਿਆ ਕੇ ਸੁੱਟ ਦਿੱਤੀ, ਨਾ ਕਿਸੇ ਨਾਲ ਗੱਲ ਹੋਈ ਨਾ ਸਾਡੀ ਤਾਂ ਉਦੋਂ ਹੀ ਪਤਾ ਲੱਗਾ, ਲਾ ਕੇ ਤੇ ਲਿਆ ਕੇ ਤੇ ਸਾਡੇ ਆ ਕੇ ਤੁਹਾਡੀ ਕੁੜੀ।
ਡੈਡ ਹੀ ਸਵਾਸ ਖਤਮ ਸੀ ਬਸ।
ਜੇ ਸਾਡੇ ਨਾਲ ਗੱਲ ਪਹਿਲਾਂ ਕਰਾਉਂਦੇ ਤਾਂ ਹੋ ਸਕਦਾ ਬਚ ਜੇ। ਇਹਨਾਂ ਆਉਣ ਲੱਗਿਆ ਫੋਨ ਵੀ ਨਹੀਂ ਕੀਤਾ।
ਠੀਕ ਹੈ ਜੀ, ਠੀਕ।
ਰਸਤੇ 'ਚ ਕੀਤਾ, ਰਸਤੇ 'ਚ ਫੋਨ ਕੀਤਾ, ਰਸਤੇ 'ਚ ਕੀਤਾ ਵੀ ਆ ਜਾਓ ਜਲਦੀ।
ਰਸਤੇ 'ਚ ਕੀਤਾ ਤੇ ਕੀ ਕੀਤਾ, ਕੰਮ ਕਰਕੇ ਤੇ ਫੇਰ ਕੀਤਾ।
ਰਸਤੇ 'ਚ ਕੀਤਾ ਗਿਆ ਇਹਨਾਂ ਨੇ। ਮੈਂ ਬ੍ਰਦਰ ਹੈ ਕੁੜੀ ਦਾ।
ਜੀ।
ਮੈਨੂੰ ਰਸਤੇ 'ਚ ਫੋਨ ਆਇਆ ਕੁੜੀ ਦੇ ਜੇਠ ਦਾ, ਵੱਡੇ ਭਾਜੀ ਉਹਨਾਂ ਕੈਪਟਨ ਸਿੰਘ ਦਾ।
ਜੀ ਜੀ।
ਉਹਨਾਂ ਕਿਹਾ ਵੀ ਜਲਦੀ ਆ ਜਾਓ, ਤੁਹਾਡੀ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ।
ਠੀਕ ਹੈ।
ਅਸੀਂ ਉਸੇ ਵੇਲੇ ਸਰ ਭੱਜੇ ਪੈ ਗਏ ਘਰੋਂ।
ਜੀ।
ਜਦੋਂ ਆਏ ਆ ਤੇ ਕੁੜੀ ਵੈਂਟੀਲੇਟਰ 'ਤੇ ਸੀ ਤੇ ਡਾਕਟਰ ਆਪਣੀ ਕਾਰਵਾਈ ਕਰਨ ਦੇ, ਫਿਰ ਕੁੜੀ 'ਚ ਸਵਾਸ ਹੈ ਨਹੀਂ।
ਜੀ।
ਨਾ ਤਾਂ ਸਾਡੀ ਉਹਦੇ ਨਾਲ ਕੋਈ ਗੱਲ ਹੋਈ ਤੇ ਨਾ ਅਸੀਂ ਕਿੱਦਾਂ ਕਹਿ ਸਕੀਏ ਵੀ ਕੁੜੀ ਨੇ ਖੁਦ ਕੁਝ ਖਾਧਾ।
ਜੀ।
ਹੁਣ ਸਾਡੇ ਜਵਾਈ ਦਾ ਹੀ ਸਾਰਾ ਕਸੂਰ ਆ। ਜਾਂ ਤਾਂ ਉਹਨਾਂ ਨੇ ਜਬਰੀ ਕੋਈ ਚੀਜ਼ ਉਹਨਾਂ ਨੂੰ ਦੇਤੀ ਆ ਤੇ ਜਾਂ ਧੌਣ 'ਚ ਉਹਨਾਂ ਨੇ ਕੁਛ ਇੱਕ ਬਲੱਡ ਹਲੇ ਵੀ ਨਿਕਲ ਰਿਹਾ, ਕੋਈ ਮਾਰਤਾ ਉਹਨਾਂ ਨੇ। ਇਨਸਾਫ ਦੀ ਮੰਗ ਕਰਦੇ ਆ ਜੀ, ਸਾਡੇ ਜਵਾਈ ਨੂੰ ਸਜ਼ਾ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਹਾਂ, ਉਹਨਾਂ ਮਾਰਿਆ।
ਬਾਹਰ ਨਹੀਂ ਆਉਣਾ ਚਾਹੀਦਾ, ਅੰਦਰ।
ਉਧਰ ਸਹੁਰੇ ਪਰਿਵਾਰ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਜੀ ਜੀ ਜੀ।
ਸਾਡੇ ਭਰਾ ਦਾ ਘਰ ਉੱਜੜ ਗਿਆ। ਦੇਖੋ ਜੀ, ਸਾਨੂੰ ਨਾ ਰਿਪੋਰਟ ਤੇ ਭਰੋਸਾ ਵਾ।
ਤੁਸੀਂ ਕੀ ਲੱਗਦੇ ਤੁਸੀਂ ਕੀ ਲੱਗਦੇ ਹੋ?
ਜਿਹੜੀ ਕੱਲ੍ਹ ਨੂੰ ਮੈਂ ਉਹਦਾ ਜੇਠ ਜਾਂ ਪਿਤਾ ਵੀ ਲਾ ਲਓ,
ਸਾਡੇ ਤੇ ਵੀ ਕੋਈ ਕੀ ਇਤਬਾਰ ਕਰੋਗੇ ਸਿੰਮੂ?
ਠੀਕ ਹੈ ਜੀ।
ਪਿਤਾ ਲਾ ਲਓ, ਮੈਂ ਆਪਣੇ ਭਰਜਾਈ ਕਦੀ ਕਿਹਾ ਨਹੀਂ, ਬੇਟਾ ਕਰਕੇ ਗੱਲ ਕੀਤੀ ਅੱਜ ਤੱਕ।
ਠੀਕ ਹੈ ਜੀ।
ਜਿਹੜੇ ਜਿੰਨੇ ਇਲਜ਼ਾਮ ਲਾਏ ਨਾ, ਸਾਡਾ ਭਰਾ ਵਾ ਇੱਕ ਸਾਧ ਬੰਦਾ।
ਜੀ ਜੀ ਜੀ।
ਮੈਂ ਜਿਹੜੀ ਗੱਲ ਕਹੀ ਗਈ ਆ ਨਾ ਵੀ ਉਹਨੂੰ ਮਾਰਿਆ ਵਾ, ਉਹ 'ਤੇ ਬੜੇ ਇਲਜ਼ਾਮ ਲੱਗੇ ਆ।
ਜੀ ਜੀ। ਜੀ ਜੀ। ਠੀਕ ਹੈ ਜੀ, ਠੀਕ ਹੈ।
ਮੈਂ ਉਸ ਇਲਜ਼ਾਮ ਦਾ ਨਾ ਪਿੰਡ ਦਾ ਸਰਪੰਚ ਸਾਹਿਬ ਆਏ ਇਹਨਾਂ ਦੇ, ਪੂਰੀਆਂ ਕਾਲ ਡਿਟੇਲਾਂ ਭੇਜੂੰਗਾ, ਕਿੰਨੇ ਉਹਨੇ ਪੈਸੇ ਭੇਜੇ ਆ 3 ਸਾਲਾਂ 'ਚ, ਉਹਦੇ ਅਕਾਊਂਟ 'ਚ ਕਿੰਨੇ ਪੈਸੇ ਆਏ ਆ।
ਹਾਂਜੀ। ਜੀ ਜੀ ਜੀ। ਜੀ ਜੀ। ਜੀ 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 ਜੀ।
ਮੈਂ ਇੱਕ ਖੁਦ ਬਲੌਗਰ ਹਾਂ,
ਜੀ ਜੀ ਜੀ।
ਮੇਰਾ ਚੈਨਲ ਖੁਦ 3 ਚੈਨਲ ਆ ਮੇਰੇ, ਮੈਂ ਖੁਦ ਬਲੌਗਰ ਹਾਂ।
ਠੀਕ ਹੈ ਭਾਜੀ। ਹਾਂਜੀ ਹਾਂਜੀ।
ਮੈਂ ਹਰ ਇੱਕ ਚੀਜ਼ ਜਿਹੜੀ ਆ ਉਹ ਸਾਹਮਣੇ ਕਰੂੰਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਮੈਂ ਉਹਦੀਆਂ ਕਾਲ ਡਿਟੇਲਾਂ ਵੀ ਘੁਮਾਊਂਗਾ ਵੀ ਕਿੱਥੇ ਕਿੱਥੇ ਫੋਨ ਕੀਤੇ ਉਹਨੇ। ਔਰ ਇਸ ਵਕਤ ਮੇਰੇ ਕੋਲ ਕਾਲ ਰਿਕਾਰਡ ਹੈ ਕਿ ਮੈਂ ਚੱਲਣ ਤੋਂ ਪਹਿਲਾਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਫੋਨ ਨਹੀਂ ਚੁੱਕਿਆ।
ਜੀ ਜੀ। ਜੀ। ਅੱਛਾ ਜੀ।
ਮੈਂ ਮੈਸੇਜ ਕੀਤੇ, ਵਾਇਸ ਮੈਸੇਜ ਮੇਰੇ ਫੋਨ ਵਿੱਚ ਵਾ ਕਿ ਬੇਅੰਤ ਸਿੰਘ ਜੀ, ਤੁਹਾਡੀ ਭੈਣ ਨੇ ਕੁਛ ਜ਼ਹਿਰੀਲੀ ਚੀਜ਼ ਖਾ ਲਈ ਆ, ਤੁਸੀਂ ਫੋਨ ਕਿਉਂ ਨਹੀਂ ਚੁੱਕਦੇ?
ਠੀਕ ਹੈ ਜੀ। ਹੂੰ ਹੂੰ। ਹੂੰ ਹੂੰ।
ਤੁਸੀਂ ਫੋਨ ਚੁੱਕੋ ਤੇ ਜਲਦੀ ਆ ਜਾਓ, ਮੈਂ ਅਬਰੋਲ ਹਸਪੀਟਲ ਜਾ ਰਿਹਾ।
ਜੀ ਜੀ। ਠੀਕ ਹੈ ਜੀ, ਠੀਕ ਹੈ।
ਮੈਂ ਸਰੇਆਮ ਬਿਲਕੁਲ ਇਹ ਗੱਲ ਲਿਖ ਕੀਤੀ ਆ ਔਰ ਇਹਦੇ ਵਿੱਚ ਮੇਰੇ 'ਚ ਮੌਜੂਦ ਆ ਉਹ ਚੀਜ਼ਾਂ, ਹੈ ਨਾ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆ ਬੇਟੀ ਆ, ਇਹਨੂੰ ਪੁੱਛੋ।
ਬਾਕੀ ਆ ਉਹਦੀ ਬੇਟੀ ਆ, ਇਹਨੂੰ ਆਪਾਂ ਨਾ, ਮੈਂ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਹੂੰਗਾ, ਜੋ ਕਹੂਗੀ ਇਹ ਆਪੇ ਦੱਸ ਦੂਗੀ ਵੀ ਕੀ ਹਿਸਾਬ ਕਿਤਾਬ ਆ।
ਅਸੀਂ ਇਹ ਵੀ ਕਸਮ ਖਾਂਦੇ ਆ ਵੀ ਅਸੀਂ ਇਹਨੂੰ ਕੁਛ ਸਿਖਾਇਆ ਹੋਵੇ ਵੀ ਤੂੰ ਆਪ ਬੋਲੀ।
ਨਾ ਬੇਟਾ ਕੀ? ਹਾਂਜੀ।
ਅਸੀਂ ਇਹ ਵੀ ਕਸਮ ਖਾਂਦੇ ਆ, ਆਪਣੇ ਧੀਆਂ ਪੁੱਤਾਂ ਤੱਕ ਖਾਂਦੇ ਆ।
ਠੀਕ ਹੈ ਜੀ। ਕਹਿਣਾ ਚਾਹੁੰਦੇ ਕੁਛ?
ਮੰਮਾ ਨੇ ਖੁਦ ਖਾਧੀ, ਪਾਪਾ ਦਾ ਕੋਈ ਕਸੂਰ ਨਹੀਂ। ਪਾਪਾ 7 ਸਾਲਾਂ ਬਾਅਦ ਬਾਹਰੋਂ ਆਏ ਸੀ।
ਠੀਕ ਹੈ ਜੀ। ਸੋ
ਇਹਨਾਂ ਦਾ ਇੱਕ ਇਲਜ਼ਾਮ ਹੈ ਕਿ ਉਹ ਘਰ ਫੋਨ ਨਹੀਂ ਸੀ ਕਰਦਾ ਆਪਣੀ ਘਰਵਾਲੀ ਨੂੰ।
ਠੀਕ ਹੈ ਜੀ।
ਪੁੱਤ ਦੱਸੋ।
ਤੇ ਰੋਜ਼ ਸੱਤ ਸੱਤ, ਤਿੰਨ ਤਿੰਨ, ਚਾਰ ਵਾਰੀ ਫੋਨ ਕਰਦੇ ਸੀ ਪਾਪਾ।
ਉਹ ਤੇ ਚਲੋ ਡਿਟੇਲਾਂ ਵੀ ਆ ਹੀ ਜਾਣੀਆਂ ਵਾ।
ਜੀ ਜੀ। ਠੀਕ ਹੈ ਜੀ।
ਤਾਂ ਤੁਸੀਂ ਦੇਖਿਆ ਕਿ ਸੁਖਵਿੰਦਰ ਕੌਰ ਦੀ ਮੌਤ ਤੋਂ ਬਾਅਦ ਸਹੁਰਾ ਪਰਿਵਾਰ ਜਿਹੜਾ ਹੈ ਆਪਣੀ ਘਰ ਦੀ ਧੀ ਦੀ ਕਸਮਾਂ ਖਾਂਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਸੁਖਵਿੰਦਰ ਕੌਰ ਨੂੰ ਪਰੇਸ਼ਾਨ ਨਹੀਂ ਕੀਤਾ ਗਿਆ, ਅਸੀਂ ਕੁਝ ਨਹੀਂ ਕੀਤਾ। ਤਾਂ ਉਧਰ ਦੂਜੇ ਪਾਸੇ ਪੁਲਿਸ ਨੇ ਸੁਖਵਿੰਦਰ ਕੌਰ ਦੇ ਪਿਤਾ ਪ੍ਰੀਤਮ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਤੇ ਕਿਹਾ ਹੈ ਕਿ ਅੱਗੇ ਦੀ ਕਾਰਵਾਈ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਇਲਾਕੇ ਦੀ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਵੇਗੀ।
ਇਹ ਸਰ ਆਪਣੇ ਲੜਕੀ ਆ ਸੁਖਵਿੰਦਰ ਕੌਰ, ਇਹਦੇ ਪੇਕੇ ਹੈਗੇ ਆ ਪਿੰਡ ਪੰਡੋਰੀ ਬੈਂਸਾਂ ਜੀ, ਗੁਰਦਾਸਪੁਰ ਦੇ ਲਾਗੇ, ਤੇ ਇਹਦੇ ਸਹੁਰੇ ਹੈਗੇ ਆ ਪਿੰਡ ਮਠੋਲੇ ਜੀ, ਥਾਣਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ।
ਹਾਂਜੀ। ਜੀ। ਹਾਂਜੀ।
ਤੇ ਉਹ ਕਿਤੇ ਦੋਵਾਂ ਪਤੀ ਪਤਨੀ ਨਾਲ ਝਗੜਾ ਚੱਲਦਾ ਸੀ ਪਹਿਲਾਂ ਕਿ ਪੁਰਾਣਾ, ਪਤਾ ਪਤੀ ਬਾਹਰ ਬੂਰ ਰਹਿੰਦਾ ਵਾ, ਤੇ ਹੁਣ ਕਿਤੇ ਬਾਹਰੋਂ ਆਇਆ ਸੀ ਤੇ ਫਿਰ ਝਗੜਾ ਆਇਆ ਵਾ 11 ਤਰੀਕ ਨੂੰ।
ਜੀ। ਠੀਕ ਹੈ ਜੀ।
ਤੇ ਉਹ ਮੁੜ ਕੇ ਇਹਨਾਂ ਨੇ ਝਗੜਾ ਤੇ ਉਹਨੇ ਦਵਾਈ ਖਾ ਲਈ ਆ ਜੀ, ਇਹਨਾਂ ਦਾਖਲ ਕਰਾਤਾ ਜੋਲ ਹਸਪਤਾਲ। ਉੱਥੇ ਇਲਾਜ ਦੌਰਾਨ ਕੋਈ ਲੜਕੀ ਦੀ ਮੌਤ ਹੋ ਗਈ ਆ।
ਅੱਛਾ ਜੀ।
ਤੇ ਜਿਹੜਾ ਵਾ ਲੜਕੀ ਦੇ ਬਾਪ ਪ੍ਰੀਤਮ ਸਿੰਘ ਦੇ ਚਲੋ ਪੰਡੋਰੀ ਬੈਂਸ ਦੇ ਬਿਆਨ ਤੇ ਆਪਾਂ ਪਰਚਾ ਦਰਜ ਕਰ ਦਿੱਤਾ ਜੀ, ਜੋ ਕਾਨੂੰਨ ਮੁਤਾਬਕ ਕਾਰਵਾਈ ਆਪਾਂ ਕਰਤੀ ਹੈ ਜੀ। ਜਿਹੜਾ ਦੋਸ਼ੀ ਹੈ ਜੀ ਉਹ ਸਾਡੀ ਗ੍ਰਿਫਤਾਰ ਕਰਕੇ ਜਲਦੀ ਫਿਰ ਤੇ ਆਪਾਂ ਪੇਸ਼ ਅਦਾਲਤ ਕਰ। ਉਹਨਾਂ ਦੋਸ਼ ਹੈ ਵੀ ਸਾਡੀ ਲੜਕੀ ਨਾਲ ਝਗੜਾ ਮਾਰ ਕੁਟਾਈ ਕਰਦਾ ਸਾਡਾ ਜਿਹੜਾ ਜਵਾਈ ਹੈ ਜੀ, ਠੀਕ ਹੈ ਜੀ। ਤੇ ਉਹ ਤੋਂ ਤੰਗ ਆ ਕੇ ਤੇ ਇਹਨੇ ਹੋਰ ਦਾ ਦਵਾਈ ਇਹਨੇ ਦੇ ਦਿੱਤੀ ਹੈ ਜ਼ਬਰਦਸਤੀ ਉਹਨੂੰ, ਜੋ ਵੀ ਹੈਗਾ ਜੀ ਉਹਦੇ ਮੁਤਾਬਕ ਆਪਾਂ ਕਾਰਵਾਈ ਕੀਤੀ ਹੈ ਜੀ।
Sky News Punjab ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰੀਆ ਦੀ ਰਿਪੋਰਟ।